Gursikhmeetchlogurchali, ਗੁਰੂ ਦੇ ਬਚਨਾਂ ਨੂੰ ਆਪਣੇ ਜੀਵਨ ਵਿੱਚ ਅਸੀਂ ਕਮਾਈਏ। ਸਾਧ ਸੰਗਤ, ਚਾਹੀਦਾ ਤੇ ਇਹ ਸੀ ਨਾ, ਇਕੱਠੇ ਹੋ ਕੇ ਅਸੀਂ ਨੱਚ ਲੈਂਦੇ ਹਾਂ, ਇਕੱਠੇ ਨੱਚਦੇ ਹਾਂ ਜੀ। ਜੇ ਕਿਤੇ ਜਾਣਾ ਹੋਵੇ ਸਾਰੇ ਪਰਿਵਾਰ ਦੇ ਜੀ ਅਸੀਂ ਇਕੱਠੇ ਹੋ ਕੇ ਚਲੇ ਵੀ ਜਾਂਦੇ ਹਾਂ, ਕੋਈ ਗੱਲ ਨਹੀਂ, ਚਲੇ ਵੀ ਜਾਂਦੇ ਹਾਂ ਕਿਤੇ। ਤੇ ਜੇ ਕੋਈ ਜੀ ਆਏ ਹੁਣ ਸਾਰੇ ਇਕੱਠੇ ਹੋ ਕੇ ਬਹਿ ਵੀ ਜਾਂਦੇ ਹਾਂ ਉਹਨਾਂ ਦੇ ਕੋਲ, ਸਾਰੇ ਦਾ ਸਾਰਾ ਟੱਬਰ। ਪਰ ਇੱਕ ਕੰਮ ਅਸੀਂ ਨਹੀਂ ਕਰਦੇ ਕਦੇ, ਸਾਰਾ ਟੱਬਰ ਇਕੱਠਾ ਹੋ ਕੇ ਬਾਣੀ ਨਹੀਂ ਅਸੀਂ ਪੜ੍ਹਦੇ। ਆਖੋ ਸਤਿਨਾਮ
ਸ਼੍ਰੀ ਵਾਹਿਗੁਰੂ।
ਸਾਨੂੰ ਕਰਨਾ ਤੇ ਚਾਹੀਦਾ ਹੈ ਨਾ ਵੀ ਸਾਰਾ ਅਸੀਂ ਟੱਬਰ, ਸਾਰਾ ਪਰਿਵਾਰ ਇਕੱਠੇ ਹੋਈਏ ਤੇ ਇਕੱਠੇ ਹੋ ਕੇ ਫਿਰ ਸਾਰੇ ਅਸੀਂ ਬਾਣੀ ਪੜ੍ਹੀਏ। ਤੇ ਕਿੰਨਾ ਚੰਗਾ ਹੋਵੇ ਸਾਧ ਸੰਗਤ, ਸਾਰਾ ਪਰਿਵਾਰ ਰਾਤ ਨੂੰ ਇਕੱਠਾ ਜਦੋਂ ਹੋਵੇ ਨਾ ਪ੍ਰਸ਼ਾਦਾ ਛਕਣ ਤੋਂ ਬਾਅਦ, ਤੇ ਘਰ ਦਾ ਕੋਈ ਮੋਹਰੀ ਜਿਹੜਾ ਸਿਆਣਾ ਬੰਦਾ ਆਗੂ, ਉਹ ਕਵੇ ਵੀ ਆ ਜਾਓ ਸਾਰੇ ਹੁਣ ਬੈਠੋ ਇਕੱਠੇ, ਮਾਰ ਲਓ ਚੌਂਕੜਾ, ਤੇ ਸਾਰਿਆਂ ਨੇ ਬੈਠ ਕੇ ਅਸੀਂ ਹੁਣ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ ਹੈ। ਕਿੱਡਾ ਅਸਰ ਪਵੇ ਸਾਧ ਸੰਗਤ ਬੱਚਿਆਂ ਦੇ ਉੱਤੇ, ਪਰਿਵਾਰ ਦੇ ਉੱਤੇ। ਸੋਚ ਕੇ ਵੇਖੋ ਸਾਡੇ ਘਰ ਦਾ ਜਿਹੜਾ ਮਾਹੌਲ ਹੈ ਉਹ ਕਿਵੇਂ ਦਾ ਬਣ ਜਾਏਗਾ। ਪਰ ਉਸ ਵਾਸਤੇ ਸਾਨੂੰ ਸਭ ਤੋਂ ਪਹਿਲਾਂ ਆਪ ਪ੍ਰਪੇਅਰ ਹੋਣਾ ਪੈਣਾ ਹੈ, ਆਪ ਤਿਆਰ ਹੋਣਾ ਪੈਣਾ ਹੈ। ਇਸ ਵਾਸਤੇ ਅਸੀਂ ਆਪ ਹੀ ਤਿਆਰ ਨਹੀਂ। ਪਹਿਲੀ ਗੱਲ ਤਾਂ ਅਸੀਂ ਸ਼ਰਮ ਹੀ ਕਰ ਜਾਂਦੇ ਹਾਂ, ਪਤਾ ਨਹੀਂ ਬੱਚੇ ਕੀ ਆਖਣਗੇ, ਆ ਗਿਆ ਵੱਡਾ ਗਿਆਨੀ, ਹੁਣ ਵੱਡਾ ਗਿਆਨੀ ਬਣਿਆ ਫਿਰਦਾ। ਸ਼ਰਮ ਵੀ ਕਰਦੇ ਹਾਂ ਅਸੀਂ, ਕੀ ਬੱਚੇ ਕਹਿਣਗੇ, ਘਰ ਵਾਲੀ ਕੀ ਕਹੇਗੀ, ਹੁਣ ਬੜੇ ਵੱਡੇ ਬਾਬਾ ਜੀ ਬਣੇ ਫਿਰਦੇ ਨੇ। ਇੰਝ ਹੀ ਸੋਚਦੇ ਹਾਂ ਨਾ ਅਸੀਂ। ਨਹੀਂ ਗੁਰਮੁਖੋ, ਇਹ ਗੁਰੂ ਦੇ ਬਚਨ ਅਸੀਂ ਕਮਾਉਣੇ ਨੇ। ਘਰ ਘਰ ਵਿੱਚ, ਘਰ ਘਰ ਅੰਦਰ ਧਰਮਸ਼ਾਲ ਤਾਂ ਹੀ ਬਣਨੀ ਹੈ। ਇਹ ਨਹੀਂ, ਮਹਾਰਾਜ ਨੇ ਇਹ ਨਹੀਂ ਕਿਹਾ ਸੀ ਵੀ ਘਰ ਘਰ ਤੁਸੀਂ ਥਾਂ ਥਾਂ ਤੇ ਦੋ ਘਰ ਛੱਡ ਕੇ ਗੁਰਦੁਆਰਾ ਸਾਹਿਬ ਬਣਾ ਲਓ। ਅਸੀਂ ਗੁਰਦੁਆਰਾ ਸਾਹਿਬ ਬਣਾਉਣ ਤੇ ਜ਼ੋਰ ਦੇ ਦਿੱਤਾ, ਚਾਰ ਕੁ ਘਰ ਇਕੱਠੇ ਹੋ ਕੇ ਨਵਾਂ ਗੁਰਦੁਆਰਾ ਸਾਹਿਬ ਖੜਾ ਕਰ ਦਿੰਦੇ ਹਾਂ ਅਸੀਂ। ਭਾਈ ਗੁਰਦਾਸ ਜੀ ਕਹਿੰਦੇ ਸਨ ਮਹਾਰਾਜ ਦੇ ਬਚਨ ਵੀ ਘਰ ਘਰ ਅੰਦਰ ਧਰਮਸ਼ਾਲ, ਘਰ ਘਰ ਅੰਦਰ ਧਰਮਸ਼ਾਲ ਕਿਵੇਂ ਬਣੇ? ਭਾਵ ਅਸੀਂ ਸਾਰੇ ਆਪਣੇ ਆਪਣੇ ਘਰ ਬੈਠ ਕੇ ਸਾਰੇ ਦਾ ਸਾਰਾ ਟੱਬਰ ਜਿਵੇਂ ਬੈਠ ਕੇ ਫਿਲਮ ਦੇਖਦੇ ਆ ਨਾ, ਜਿਵੇਂ ਬੈਠ ਕੇ ਅਸੀਂ ਹੋਰ ਕੰਮ ਕਰਦੇ ਹਾਂ, ਖਾਂਦੇ ਹਾਂ, ਪੀਂਦੇ ਹਾਂ, ਗੱਲਾਂ ਮਾਰਦੇ ਹਾਂ, ਕਿਤੇ ਗੁਰਮੁਖਾ ਗੁਰਸਿੱਖਾ ਤੇਰੇ ਘਰ ਅੰਦਰ ਇਹ ਗੁਰੂ ਦੀ ਗੱਲ ਆ ਜੇ, ਗੁਰੂ ਦੀ ਮੱਤ ਆ ਜੇ, ਤੁਸੀਂ ਸਾਰਾ ਪਰਿਵਾਰ ਬੈਠ ਕੇ ਆਪਾਂ ਗੁਰਮੁਖੋ ਯਤਨ ਕਰੀਏ, ਅਸੀਂ ਆਪਣੇ ਤੋਂ ਸ਼ੁਰੂਆਤ ਕਰੀਏ, ਪਹਿਲਾਂ ਆਪਣੇ ਆਪ ਨੂੰ ਐਸਾ ਤਿਆਰ ਕਰੀਏ।
ਫਿਰ ਸਾਰਾ ਪਰਿਵਾਰ ਬੈਠ ਕੇ ਜਦੋਂ ਵੀ ਟਾਈਮ ਮਿਲੇ ਸ਼ਾਮ ਨੂੰ ਸਾਧ ਸੰਗਤ, ਫਿਰ ਸਾਰੇ ਇਕੱਠੇ ਕਰੀਏ, ਬੱਚਿਆਂ ਨੂੰ ਇਕੱਠਾ ਕਰੀਏ ਤੇ ਆਖੀਏ ਆਓ ਹੁਣ ਦੋ ਘੜੀਆਂ ਅਸੀਂ ਵੀ ਵਾਹਿਗੁਰੂ ਦਾ ਚਿੰਤਨ ਕਰੀਏ, ਉਸ ਨੂੰ ਸਿਮਰੀਏ, ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰੀਏ। ਯਾਦ ਰੱਖਣਾ ਸਾਧ ਸੰਗਤ, ਜੇ ਇਸ ਚਾਲ ਤੇ ਬੱਚਿਆਂ ਨੂੰ ਚਲਾ ਦਿਓਗੇ ਤੇ ਜ਼ਿੰਦਗੀ ਵਿੱਚ ਫਿਰ ਪਛਤਾਉਣਾ ਨਹੀਂ ਪੈਣਾ, ਫਿਰ ਪਛਤਾਣਾ ਨਹੀਂ ਪੈਣਾ ਜੇ ਬੱਚਿਆਂ ਨੂੰ ਗੁਰੂ ਦੀ ਚਾਲ ਤੇ ਚਲਾ ਦਿਓਗੇ। ਅੱਜ ਵੇਖੋ, ਅੱਜ ਬੱਚਿਆਂ ਦਾ ਪ੍ਰੋਗਰਾਮ ਹੈ, ਕਿੱਡੇ ਵੱਡੇ ਵੱਡੇ ਉਪਰਾਲੇ ਨੇ। ਬੱਚੇ ਜਦੋਂ ਗੁਰੂ ਦਾ ਬਾਣਾ ਪਾ ਕੇ ਗੁਰੂ ਦੀ ਬਾਣੀ ਪੜ੍ਹਦੇ ਨੇ ਤੇ ਕਿੰਨੇ ਸੋਹਣੇ ਲੱਗਦੇ। ਇਹ ਚਾਲ ਹੈ ਗੁਰੂ ਦੀ ਗੁਰਮੁਖੋ, ਜਿਨ੍ਹਾਂ ਤੇ ਚਲਾਉਣ ਦਾ ਪ੍ਰਬੰਧਕ ਸਾਰੇ ਗੁਰਸਿੱਖ ਵੀਰ ਯਤਨ ਕਰ ਰਹੇ ਨੇ। ਅੱਜ ਦੇਖੋ ਤੁਸੀਂ ਵਿਦੇਸ਼ਾਂ ਵਿੱਚ ਵੀ ਇੰਨੀ ਫਿਕਰ ਕਰ ਰਹੇ ਹੋ ਆਪਣੇ ਬੱਚਿਆਂ ਦੀ ਵੀ ਬੱਚੇ ਸਾਡੇ ਚੰਗੇ ਰਾਹ ਤੇ ਚੱਲਣ, ਇਹ ਚੰਗੀ ਮੱਤ ਧਾਰਨ ਕਰਨ, ਗੁਰੂ ਦੀ ਚਾਲ ਤੇ ਚੱਲਣ। ਅਸੀਂ ਜਿਹੜੇ ਕੈਂਪ ਲਗਾਉਂਦੇ ਹਾਂ ਗਰਮੀਆਂ ਦੀ ਛੁੱਟੀਆਂ ਵਿੱਚ ਜਾਂ ਸਰਦੀਆਂ ਦੀ ਛੁੱਟੀਆਂ ਵਿੱਚ, ਕਿਉਂ ਲਗਾਉਂਦੇ ਹਾਂ ਸਾਧ ਸੰਗਤ? ਕਿਉਂ? ਇਸ ਕਰਕੇ ਕਿਉਂਕਿ ਬੱਚਿਆਂ ਨੂੰ ਗੁਰੂ ਦੀ ਚਾਲ ਦਾ ਪਤਾ ਚੱਲੇ, ਬੱਚੇ ਗੁਰੂ ਦੀ ਦੱਸੀ ਚਾਲ ਤੇ ਚੱਲ ਸਕਣ। ਤਾਂ ਹੀ ਤਾਂ ਗੁਰੂ ਰਾਮਦਾਸ ਸਾਹਿਬ ਕਹਿੰਦੇ ਨਾ, ਗੁਰਸਿੱਖ ਮੀਤ ਚਲੋ ਗੁਰ ਚਾਲੀ। ਮਾਫ ਕਰਨਾ ਸਾਧ ਸੰਗਤ, ਅਸੀਂ ਘਰ ਘਰ ਅੰਦਰ ਧਰਮਸ਼ਾਲ ਬਣਾਉਣੀ ਸੀ, ਇੱਦਾਂ ਬਣਾਉਣੀ ਸੀ, ਸਾਰੇ ਘਰ ਦੇ ਜੀਆਂ ਨੇ ਪੋਥੀ ਸਾਹਿਬ ਰੱਖ ਲੈਣੀ ਤੇ ਸਾਰਿਆਂ ਦੀ ਸੈਂਚੀ ਸਾਹਿਬ ਖੋਲ੍ਹ ਦੇਣੀ ਤੇ ਆਖਣਾ ਮੈਂ ਹੁਣ ਪਾਠ ਕਰਾਂਗਾ, ਸਾਰਿਆਂ ਨੇ ਧਿਆਨ ਨਾਲ ਸੁਣਨਾ ਹੈ। ਫਿਰ ਤੇ ਗੱਲ ਬਣਨੀ ਸੀ ਨਾ, ਫਿਰ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਵੀ ਖੁਸ਼ ਹੁੰਦੇ ਵੀ ਹਾਂ ਹੁਣ ਘਰ ਘਰ ਅੰਦਰ ਧਰਮਸ਼ਾਲ ਬਣ ਗਈ ਹੈ। ਪਰ ਗੁਰਮੁਖੋ ਸਾਡੇ ਘਰ ਧਰਮਸ਼ਾਲ ਨਹੀਂ ਬਣੀ, ਸਾਡਾ ਘਰ ਹੁਣ ਹੋਰ ਕੁਝ ਹੀ ਬਣ ਗਿਆ ਹੈ। ਉਹ ਕੀ ਬਣਿਆ ਅਸੀਂ ਆਪਣੇ ਘਰਾਂ ਵਿੱਚ ਆਪ ਝਾਤੀ ਮਾਰ ਸਕਦੇ ਹਾਂ। ਦੇਖੋ ਕਿਸੇ ਨਾਲ ਹੁਣ ਗੁਰਸਿੱਖ ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰਸਿੱਖੀ ਬਾਰੀਕ ਹੈ, ਖੰਡੇ ਤਾਰ ਧਾਰ ਗਲੀ ਅਤ ਭੀੜੀ। ਕਹਿੰਦੇ ਗੁਰਸਿੱਖੀ ਬੜੀ ਬਰੀਕ ਹੈ। ਹੁਣ ਆਪਾਂ ਗੁਰੂ ਦੇ ਬਚਨ ਪੜ੍ਹਦੇ ਹਾਂ ਬਾਣੀ ਅੰਦਰ ਨਾ, ਮਹਾਰਾਜ ਕਹਿੰਦੇ ਨੇ ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਹੁਣ ਭਗਤਾਂ ਦੀ ਚਾਲ ਕਿਉਂ ਨਿਰਾਲੀ ਹੈ ਸਾਧ ਸੰਗਤ? ਆਪਾਂ ਗੁਰਬਾਣੀ 'ਚ ਇਹ ਵੀ ਬਚਨ ਪੜ੍ਹਦੇ ਹਾਂ, ਭਗਤਾ ਤੈ ਸੰਸਾਰੀਆਂ ਜੋੜ ਕਦੇ ਨਾ ਆਇਆ। ਭਗਤਾਂ ਦਾ, ਰੱਬ ਦੇ ਪਿਆਰਿਆਂ ਦਾ ਤੇ ਸੰਸਾਰੀ ਬੰਦੇ ਦਾ ਜੋੜ ਕਦੇ ਵੀ ਨਹੀਂ ਆਇਆ। ਸੰਸਾਰੀ ਬੰਦਾ ਦੁਨਿਆਵੀ ਪਦਾਰਥਾਂ ਵਿੱਚ ਫਾਇਦਾ ਦੇਖਦਾ ਹੈ, ਜਿਹੜਾ ਰੱਬ ਦਾ ਭਗਤ ਹੈ ਇਹ ਆਪਣੇ ਅਧਿਆਤਮਿਕ ਜੀਵਨ ਦੇ ਅੰਦਰ ਫਾਇਦਾ ਦੇਖਦਾ ਹੈ।
ਭਗਤਾਂ ਕੀ ਚਾਲ ਨਿਰਾਲੀ। ਹੁਣ ਚਾਲਾਂ ਦੀ ਚਾਲ ਨਿਰਾਲੀ ਹੈ ਭਗਤ ਦੀ। ਚਾਲਾਂ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਹੁਣ ਕੋਈ ਸਵਾਲ ਬੱਚਾ ਕਰੇ ਅੱਜ ਦਾ ਸਾਧ ਸੰਗਤ ਵੀ ਭਾਈ ਸਾਹਿਬ ਸਤਿਗੁਰੂ ਕਹਿ ਰਹੇ ਨੇ ਵੀ ਬਿਖਮ ਮਾਰਗ ਚੱਲਣਾ, ਭਗਤਾਂ ਦੀ ਜਿਹੜੀ ਚਾਲ ਹੈ ਬੜੀ ਬਿਖਮ ਹੈ, ਉਹ ਰਸਤਾ ਬੜਾ ਕਠਿਨ ਹੈ, ਬੜਾ ਮੁਸ਼ਕਲ ਹੈ। ਕਿ ਜਿੱਥੋਂ ਭਗਤ ਚੱਲਦੇ ਨੇ ਕੋਈ ਵੱਖਰਾ ਰਾਹ ਬਣਿਆ ਹੋਇਆ ਹੈ, ਉਹ ਕੋਈ ਸੜਕ ਅਲੱਗ ਤੋਂ ਜਾ ਰਹੀ ਹੈ ਜਿਸ ਉੱਤੇ ਭਗਤ ਚੱਲਦੇ ਨੇ, ਉਹ ਕੋਈ ਰਸਤਾ ਵੱਖਰਾ ਹੈ ਭਗਤਾਂ ਦਾ ਵੀ ਜਿੱਥੇ ਕੰਡੇ ਵਿਛੇ ਹੋਏ ਨੇ ਜਾਂ ਕੱਚ ਵਿਛਿਆ ਹੋਇਆ ਹੈ, ਜਿੱਥੇ ਤੁਰਨਾ ਬੜਾ ਮੁਸ਼ਕਲ ਹੈ। ਕਿਉਂਕਿ ਬਿਖਮ ਕਹਿੰਦੇ ਆ ਵੀ ਕਠਿਨ, ਬੜਾ ਮੁਸ਼ਕਲ ਤੁਰਨਾ। ਹੁਣ ਕੱਚ ਉੱਤੇ ਤੁਰਨਾ ਹੀ ਮੁਸ਼ਕਲ ਹੈ ਸਾਧ ਸੰਗਤ। ਹੁਣ ਪਲੇਨ ਸੜਕ ਹੋਵੇ ਬੰਦਾ ਤੁਰਿਆ ਜਾਂਦਾ, ਦੌੜਿਆ ਜਾਂਦਾ ਹੈ, ਪਰ ਜੇ ਥੱਲੇ ਕੰਡੇ ਵਿਛਾ ਦਿਓ ਤੇ ਕਿਵੇਂ ਬੰਦਾ ਦੌੜੇਗਾ, ਕਿਵੇਂ ਬੰਦਾ ਭੱਜੇਗਾ? ਨੀਚੇ ਕੱਚ ਵਿਛਿਆ ਹੋਵੇ ਸੜਕ ਦੇ ਉੱਪਰ, ਕਿਵੇਂ ਬੰਦਾ ਦੌੜੇਗਾ, ਕਿਵੇਂ ਬੰਦਾ ਭੱਜੇਗਾ? ਤੇ ਬੇਨਤੀ ਕਰਾਂ ਸਾਧ ਸੰਗਤ, ਫਿਰ ਉਹ ਮਾਰਗ ਬਿਖਮ ਕਿਵੇਂ ਹੈ? ਉਹ ਬਿਖਮ ਇਦਾਂ ਹੈ, ਦੇਖੋ ਅਸੀਂ ਲੜਾਈ ਨਾ ਕਰਨੀ ਹੋਵੇ ਗੁਆਂਢੀਆਂ ਨਾਲ ਜਿੰਨੀ ਮਰਜ਼ੀ ਕਰ ਸਕਦੇ ਹਾਂ, ਕਿਸੇ ਨਾਲ ਲੜਾਈ ਕਰਨੀ ਹੋਵੇ ਜਿੰਨੀ ਮਰਜ਼ੀ ਕਰ ਸਕਦੇ ਹਾਂ, ਕੋਈ ਜ਼ੋਰ ਨਹੀਂ ਲੱਗਦਾ, ਚਾਰ ਗਾਲਾਂ ਕੱਢ ਕੇ ਆਓ ਆਪਣੇ ਆਪ ਲੜਾਈ ਹੋ ਜਾਏਗੀ। ਪਰ ਗੁਰਮੁਖੋ ਜਦੋਂ ਮਨ ਨਾਲ ਲੜਾਈ ਕਰਨੀ ਪਵੇ ਨਾ, ਇਹ ਬੜੀ ਔਖੀ ਹੈ। ਇਹ ਮਹਾਰਾਜ ਤੇ ਖੇੜੇ ਹੀ ਤਾਂ ਸਮਝਾਉਂਦੇ ਨੇ ਸਾਨੂੰ, ਪੁੱਤਰਾ ਮਨ ਨਾਲ ਲੜਾਈ ਕਰਨੀ ਬੜੀ ਔਖੀ ਹੈ। ਦੁਨੀਆ ਨਾਲ ਲੜਾਈ ਕਰ ਸਕਦਾ ਹੈ, ਲੋਕਾਂ ਨਾਲ ਲੜਾਈ ਕਰ ਸਕਦਾ ਹੈ, ਤੂੰ ਸੁਸਾਇਟੀ ਨਾਲ ਲੜਾਈ ਕਰ ਸਕਦਾ ਹੈ, ਪਰ ਮਨ ਨਾਲ ਲੜਾਈ ਕਰਨੀ ਬੜੀ ਔਖੀ ਸਾਧ ਸੰਗਤ। ਹੁਣ ਭਗਤਾਂ ਦੀ ਚਾਲ ਕਿਹੜੀ ਹੈ? ਉਹ ਇਹ ਹੈ ਗੁਰਮੁਖੋ, ਜਦੋਂ ਕੋਈ 2 ਨੰਬਰ ਦਾ ਪੈਸਾ ਹੋਵੇ ਨਾ, ਕੋਈ ਦਿੰਦਾ ਹੋਵੇ ਤੇ ਬੰਦਾ ਕਵੇ ਨਹੀਂ ਮੈਂ ਨਹੀਂ ਲੈਣੇ। ਇਹ ਹੈ ਭਗਤਾਂ ਦੀ ਚਾਲ। ਬੰਦਾ ਕਵੇ ਮੈਂ ਨਹੀਂ ਲੈਣੇ, ਮੈਂ ਭੁੱਖਾ ਮਰ ਜਾਂਗਾ ਪਰ ਮੈਂ ਰਿਸ਼ਵਤ ਨਹੀਂ ਲੈਣੀ, ਮੈਂ ਭੁੱਖਾ ਮਰ ਜਾਂਗਾ, ਮੈਂ ਆਪਣੇ ਬੱਚਿਆਂ ਵਾਸਤੇ ਇਹ ਪੈਸੇ ਲੈ ਕੇ ਜ਼ਹਿਰ ਲੈ ਕੇ ਨਹੀਂ ਘਰ ਜਾਣਾ। ਸਾਧ ਸੰਗਤ ਮਨ ਨੂੰ ਸਮਝਾਉਣਾ, ਮਨ ਨਾਲ ਲੜਾਈ ਕਰਨੀ ਬੜੀ ਔਖੀ ਹੈ ਵੀ ਮੈਂ ਇਹ ਕੰਮ ਨਹੀਂ ਕਰਨਾ ਭਾਵੇਂ ਭੁੱਖਾ ਮਰ ਜਾਵਾਂ। ਦੁਨੀਆ ਨੂੰ ਤਾਂ ਬੰਦਾ ਜਿੱਤ ਸਕਦਾ, ਮਨ ਨੂੰ ਜਿੱਤਣਾ ਬੜਾ ਔਖਾ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਨਾ ਉਹਨਾਂ ਪੁੱਛਿਆ ਜੋਗੀਆਂ ਨੂੰ, ਕਹਿੰਦੇ ਜੋਗੀਓ ਕਿੱਧਰ ਚੱਲੇ ਹੋ? ਕੰਨਾਂ 'ਚ ਮੁੰਦਰਾਂ ਪਾਈਆਂ, ਡੰਡਾ ਫੜਿਆ।
ਤੇ ਝੋਲੀ ਪਾਈ ਹੋਈ ਹੈ, ਕਿੱਧਰ ਚੱਲੇ ਹੋ? ਕਹਿਣ ਲੱਗੇ ਅਸੀਂ ਦੁਨੀਆ ਨੂੰ ਦਿਖਾ ਰਹੇ ਹਾਂ, ਦੱਸ ਰਹੇ ਹਾਂ ਵੀ ਅਸੀਂ ਰੱਬ ਦੇ ਮਾਰਗ ਤੇ ਤੁਰੇ ਹੋਏ ਹਾਂ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਅੱਛਾ, ਕਹਿੰਦੇ ਇਸ ਤਰ੍ਹਾਂ ਦੁਨੀਆ ਨੂੰ ਤਾਂ ਜਿੱਤ ਲਓਗੇ ਪਰ ਮਨ ਨਹੀਂ ਜਿੱਤਿਆ ਜਾਣਾ, ਪਰ ਜੇ ਮਨ ਨੂੰ ਜਿੱਤ ਲਓਗੇ ਤੇ ਦੁਨੀਆ ਆਪਣੇ ਆਪ ਜਿੱਤੀ ਜਾਏਗੀ। ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ, ਆਪਾਂ ਬਚਨ ਪੜ੍ਹਦੇ ਹਾਂ ਜਪਜੀ ਸਾਹਿਬ ਜੀ ਦੀ ਬਾਣੀ ਅੰਦਰ, ਉਹਨਾਂ ਨੂੰ ਫਿਰ ਮਹਾਰਾਜ ਨੇ ਆਖਿਆ ਕਿ ਮੁੰਦਾ ਸੰਤੋਖ ਸ਼ਰਮ ਪਤ ਝੋਲੀ, ਧਿਆਨ ਕੀ ਕਰਹਿ ਵਿਭੂਤ ਖਿੰਤਾ ਕਾਲ ਕੁਆਰੀ। ਮਹਾਰਾਜ ਕਹਿੰਦੇ ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਇੱਥੇ ਵਿਸ਼ਰਾਮ ਲੱਗਣਾ ਹੈ ਜੁਗਤ ਤੇ, ਫਿਰ ਕਹਿਣਾ ਡੰਡਾ ਪ੍ਰਤੀਤ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਜੋਗੀਓ, ਆਪਣੇ ਜੀਵਨ ਦੇ ਅੰਦਰ ਨਾ ਇਹ ਜਿਹੜੀਆਂ ਮੁੰਦਰਾਂ ਕੱਚ ਦੀਆਂ ਪਾਈਆਂ, ਇਹਨਾਂ ਦਾ ਕੀ ਫਾਇਦਾ ਹੈ? ਜੇ ਪਾਉਣੀ ਜੀਵਨ ਵਿੱਚ ਮੁੰਦਰਾਂ ਸੰਤੋਖ ਦੀਆਂ ਪਾਓ। ਹੁਣ ਸੰਤੋਖ ਦੀਆਂ ਜਦੋਂ ਮੁੰਦਰਾਂ ਪੈ ਜਾਣ ਨਾ ਸਾਧ ਸੰਗਤ, ਫਿਰ ਜੀਵਨ ਬੜਾ ਸੋਹਣਾ ਬਣ ਜਾਂਦਾ ਹੈ। ਇਹ ਗੁਰੂ ਦੀ ਮੱਤ ਹੈ, ਗੁਰੂ ਦੀ ਚਾਲ ਹੈ। ਗੁਰਸਿੱਖ ਮੀਤ ਚਲੋ ਗੁਰ ਚਾਲੀ। ਪਰ ਮਾਫ ਕਰਨਾ, ਗੁਰੂ ਦੀ ਚਾਲ ਤੇ ਅਸੀਂ ਚੱਲਦੇ ਨਹੀਂ, ਬੜਾ ਔਖਾ ਹੈ। ਕਿਉਂ? ਬੰਦਾ ਨਾ ਸਾਧ ਸੰਗਤ ਬੜਾ ਕੁਝ ਛੱਡ ਸਕਦਾ ਹੈ, ਬੜਾ ਕੁਝ ਕਰ ਸਕਦਾ ਹੈ, ਬੰਦੇ ਕੋਲ ਇੰਨੀ ਤਾਕਤ ਹੈ, ਭਾਵ ਮੀਨਸ ਬੰਦਾ ਇੰਨਾ ਕੁ ਪ੍ਰਪੇਅਰ ਹੈ ਅੱਜ, ਪਰ ਜਿਹੜੀ ਇਹ ਚਾਲ ਚੱਲਣੀ ਹੈ ਨਾ ਗੁਰੂ ਦੀ ਚਾਲ, ਇਸ ਚਾਲ ਤੇ ਚੱਲਣਾ ਬੜਾ ਔਖਾ। ਕਿਉਂ? ਕਿਉਂਕਿ ਮਨ ਨਾਲ ਲੜਨਾ ਪੈਂਦਾ ਹੈ। ਕਿਵੇਂ ਪੈਸੇ ਅੱਗੇ ਧਰੇ ਹੋਣ, ਵੱਡਾ ਸਾਰਾ ਆਫਰ ਆਇਆ ਹੋਵੇ ਬੜਾ ਵੱਡਾ, ਤੇ ਬੰਦਾ ਕਹਿ ਦੇ ਮੈਂ ਆਫਰ ਨਹੀਂ ਲੈਣਾ, ਮੈਂ ਆਪਣੇ ਗੁਰੂ ਦੀ ਮੱਤ ਤੇ ਚੱਲਣਾ ਹੈ। ਤੇ ਗੁਰਮੁਖੋ ਇਹ ਮਨ ਨੂੰ ਸਮਝਾਉਣਾ ਬੜਾ ਔਖਾ ਹੈ। ਅੱਜ ਤਾਂ ਨਾ ਮਾਫ ਕਰਨਾ, ਆਪਣੇ ਘਰਾਂ ਵਿੱਚ ਵਿਆਹ ਸ਼ਾਦੀ ਹੁੰਦੀ ਹੈ, ਅਖੰਡ ਪਾਠ ਸਾਹਿਬ ਰਖਵਾਉਂਦੇ ਆ ਨਾ, ਉਹ ਵੀ ਤਾਂ ਰਖਵਾ ਲੈਂਦੇ ਆ ਕਿਤੇ ਲੋਕੀ ਰਿਸ਼ਤੇਦਾਰ ਹੀ ਨਾ ਕਹਿਣ ਵੀ 50,000 ਸ਼ਰਾਬ ਤੇ ਖਰਚਤਾ, ਇਹਨਾਂ ਨੇ ਅਖੰਡ ਪਾਠ ਸਾਹਿਬ ਨਹੀਂ ਰਖਵਾਇਆ ਹੈਗਾ। ਉਹ ਵੀ ਤਾਂ ਰਖਵਾ ਲੈਂਦੇ ਆ ਸ਼ਰਮ ਦੇ ਮਾਰੇ। ਤੇ ਮਾਫ ਕਰਨਾ, ਫਿਰ ਜਿਹੜੇ ਜੇ ਉੱਥੇ ਅਸੀਂ ਕੰਮ ਕਰਦੇ ਹਾਂ, ਸ਼ਰਾਬਾਂ ਦਾ ਦੌਰ, ਮੀਟ ਦਾ ਦੌਰ, ਕੀ ਕੀ ਅਸੀਂ ਚਲਾਉਂਦੇ ਹਾਂ। ਤੇ ਮੇਰੇ ਵਰਗਾ ਗ੍ਰੰਥੀ ਸਿੰਘ ਵੀ ਮਾਫ ਕਰਨਾ ਉੱਥੇ ਖੜਾ ਹੋ ਕੇ ਅਰਦਾਸ ਕਰਦਾ ਬਾਅਦ ਵਿੱਚ, ਸਤਿਗੁਰੂ ਸੱਚੇ ਪਾਤਸ਼ਾਹ ਸਾਰੇ ਕਾਰਜ ਗੁਰ ਮਰਿਆਦਾ ਅਨੁਸਾਰ ਪੂਰੇ ਹੋ ਰਹੇ ਨੇ। ਹੁਣ ਬੰਦਾ ਪੁੱਛੇ ਵੀ ਜਿਹੜੀ ਸ਼ਰਾਬ ਵਰਤਾਉਣੀ ਗੁਰੂ ਮਰਿਆਦਾ ਅਨੁਸਾਰ, ਉਹ ਗੁਰੂ ਦੀ ਮਰਿਆਦਾ ਵਿੱਚ ਆਉਂਦੀ? ਬੰਦਾ ਪੁੱਛੇ ਤਾਂ ਨਹੀਂ ਪਿਆਰਿਓ, ਇਹ ਮਰਿਆਦਾ ਨਹੀਂ, ਇਹ ਗੁਰੂ ਦੀ ਚਾਲ ਨਹੀਂ ਹੈ।
ਅੱਜ ਅਸੀਂ ਹੋਰ ਹੀ ਚਾਲ ਤੇ ਚੱਲ ਰਹੇ ਹਾਂ। ਸਾਨੂੰ ਗੁਰੂ ਦੀ ਚਾਲ ਪਸੰਦ ਹੀ ਨਹੀਂ। ਅੱਜ ਗੁਰੂ ਦੀ ਚਾਲ ਤੇ ਅਸੀਂ ਚੱਲਣਾ ਨਹੀਂ ਚਾਹੁੰਦੇ। ਸਤਿਗੁਰੂ ਕਿਰਪਾ ਕਰਨ ਪਿਆਰਿਓ, ਗੁਰੂ ਦੀ ਚਾਲ ਤੇ ਚੱਲੀਏ। ਅੱਜ ਦੇ ਬੱਚੇ ਜਿਹੜੇ ਨੇ ਨਾ ਗੁਰਮੁਖੋ, ਉਹ ਦਲਜੀਤ ਦੁਸਾਂਝ ਤਾਂ ਬਣਨਾ ਚਾਹੁੰਦੇ ਨੇ, ਉਹ ਕੋਈ ਵੱਡਾ ਐਕਟਰ ਤਾਂ ਬਣਨਾ ਚਾਹੁੰਦੇ ਨੇ ਵੇਖ ਵੇਖ ਕੇ। ਅੱਜ ਉਹ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨਹੀਂ ਬਣਨਾ ਚਾਹੁੰਦੇ। ਅੱਜ ਦੀ ਧੀਆਂ ਮਾਡਲ ਵੇਖ ਵੇਖ ਕੇ ਉਹਨਾਂ ਵਰਗੀਆਂ ਤੇ ਬਣਨਾ ਚਾਹੁੰਦੀਆਂ ਨੇ। ਸਾਡੇ ਵੀ ਇੱਦਾਂ ਦੇ ਹੇਅਰ ਹੋਣ, ਇੱਦਾਂ ਦੇ ਸਾਡੇ ਕੱਪੜੇ ਹੋਣ, ਇੱਦਾਂ ਦਾ ਸਾਡਾ ਚਾਲ ਚੱਲਣ ਹੋਵੇ। ਪਰ ਮਾਫ ਕਰਨਾ, ਅੱਜ ਮਾਈ ਭਾਗੋ ਕੋਈ ਨਹੀਂ ਬਣਨਾ ਚਾਹੁੰਦੀ। ਹੈ ਕੋਈ ਨਹੀਂ। ਗੁਰੂ ਦੀ ਚਾਲ ਤੇ ਕਿਵੇਂ ਚੱਲਾਂਗੇ? ਭਾਈ ਸੁਬੇਗ ਸਿੰਘ, ਭਾਈ ਸ਼ਹਿਬਾਜ਼ ਸਿੰਘ, ਕਾਜੀ ਆਂਦਾ, ਭਾਈ ਸੁਬੇਗ ਸਿੰਘ ਆਪਣੇ ਪੁੱਤਰ ਦਾ ਰਿਸ਼ਤਾ ਕਰਦੇ ਮੇਰੇ ਵੱਲ। ਭਾਈ ਸੁਬੇਗ ਸਿੰਘ ਕਹਿੰਦੇ ਨਹੀਂ ਕਰਨਾ, ਨਹੀਂ ਕਰਨਾ ਅਸੀਂ। ਗੁਰਮੁਖੋ, ਇੰਨਾ ਕੁ ਕਾਜੀ ਮੋਹਿਤ ਹੋਇਆ ਭਾਈ ਸ਼ਹਿਬਾਜ਼ ਸਿੰਘ ਤੇ, ਤੇ ਕਹਿੰਦਾ ਜੇ ਨਹੀਂ ਮੰਨੋਗੇ ਮੇਰਾ ਕਹਿਣਾ ਤੇ ਤੁਹਾਨੂੰ ਮੈਂ ਮਰਵਾ ਦਿਆਂਗਾ। ਤੇ ਗੁਰਮੁਖੋ ਉਹ ਕਰਕੇ ਹਟਿਆ ਕਾਜੀ। ਭਾਈ ਸੁਬੇਗ ਸਿੰਘ ਤੇ ਭਾਈ ਸ਼ਹਿਬਾਜ਼ ਸਿੰਘ ਧਰਮ ਤੋਂ ਡੋਲੇ ਨਹੀਂ। ਤੇ ਜਦੋਂ ਚਰਖੜੀਆਂ ਤੇ ਚੜਾਉਣ ਲੱਗੇ ਨਾ, ਤੇ ਸ਼ਹਿਬਾਜ਼ ਸਿੰਘ ਨੂੰ ਚਰਖੜੀਆਂ ਤੇ ਚਾੜਿਆ ਤੇ ਸੁਬੇਗ ਸਿੰਘ ਨੂੰ ਪਿਓ ਨੂੰ ਪੁੱਛਿਆ, ਆਖਿਆ ਸੁਬੇਗ ਸਿੰਘ ਅਜੇ ਵੀ ਮੌਕਾ ਹੈ, ਅਜੇ ਵੀ ਛੱਡ ਕਹਿਣਾ ਮੰਨ ਲੈ, ਬਖਸ਼ ਦਿਆਂਗੇ, ਕਿਉਂ ਜਵਾਨ ਪੁੱਤ ਦੀ ਮੌਤ ਸਾਡੇ ਹੱਥੋਂ ਕਰਵਾਉਣਾ ਹੈ? ਤੇ ਭਾਈ ਸੁਬੇਗ ਸਿੰਘ ਨੇ ਇੱਕੋ ਗੱਲ ਆਖੀ ਸੀ ਜੋ ਗੁਰੂ ਰਾਮਦਾਸ ਸਾਹਿਬ ਕਹਿ ਰਹੇ ਨੇ ਅੱਜ, gursikhmeetchlogurchali। ਭਾਈ ਸੁਬੇਗ ਸਿੰਘ ਨੇ ਇੱਕੋ ਗੱਲ ਆਖੀ, ਹਮਰੇ ਬੰਸ ਰੀਤ ਹੈ ਆਈ, ਪ੍ਰਾਣ ਜਾਏ ਪਰ ਧਰਮ ਨਾ ਜਾਈ। ਇਹ ਸਾਡੇ ਬੰਸ ਦੀ ਰੀਤ ਹੈ। ਉਹ ਕਾਜੀਆ, ਤੂੰ ਕੀ ਸਾਨੂੰ ਡਰਾਉਣਾ ਮੌਤ ਤੋਂ? ਇੱਥੇ ਪ੍ਰਾਣ ਭਾਵੇਂ ਚਲੇ ਜਾਣ ਪਰ ਧਰਮ ਨਹੀਂ ਜਾਏਗਾ। ਸਤਿਗੁਰੂ ਜੀ ਕਿਰਪਾ ਕਰਨ ਗੁਰਮੁਖੋ। ਸਾਹਿਬ ਕਹਿੰਦੇ ਨੇ ਗੁਰਸਿੱਖ ਮੀਤ ਚਲੋ ਗੁਰ ਚਾਲੀ। ਹੇ ਗੁਰਸਿੱਖ ਭਾਈ, ਗੁਰਸਿੱਖ ਮਿੱਤਰੋ, ਆਓ, ਕਿੱਧਰ ਭਟਕ ਗਏ ਹੋ ਤੁਸੀਂ? ਕਿਹੜੀਆਂ ਸੰਸਾਰ ਦੀਆਂ ਚਾਲਾਂ ਤੇ ਚੱਲ ਪਏ ਹੋ? ਕਿੱਧਰ ਦੇ ਫੈਸ਼ਨ ਵੱਲ ਤੁਸੀਂ ਵਗ ਤੁਰੇ ਹੋ? ਗੁਰਸਿੱਖ ਮੀਤ ਆਓ, ਗੁਰੂ ਦੀ ਚਾਲ ਚੱਲੋ ਜੋ ਗੁਰੂ ਦੱਸ ਰਹੇ ਨੇ ਕਿ ਅੰਮ੍ਰਿਤ ਦੀ ਦਾਤ ਲਵੋ, ਨਿਤਨੇਮੀ ਬਣੋ। ਜੋ ਸਤਿਗੁਰੂ ਮਹਾਰਾਜ ਸਾਨੂੰ ਸਮਝਾ ਰਹੇ ਨੇ ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ।
ਇਹ ਗੁਰੂ ਦੀ ਮੱਤ ਸੀ, ਗੁਰੂ ਦੀ ਚਾਲ ਸੀ, ਜਿਸ ਉੱਤੇ ਅਸੀਂ ਚੱਲਣਾ ਹੈ ਸਾਧ ਸੰਗਤ। ਆਓ ਪਾਤਸ਼ਾਹ ਕਹਿ ਰਹੇ ਨੇ, ਤੂੰ ਅਰਦਾਸ ਕਰ ਗੁਰੂ ਦੇ ਅੱਗੇ, ਜਗਿਆਸੂ ਬੇਨਤੀ ਕਰ ਕਿ ਹੇ ਵਾਹਿਗੁਰੂ, ਹੇ ਸਤਿਗੁਰੂ, ਅਸੀਂ ਅੰਨੇ ਹੋਏ ਪਏ ਹਾਂ ਵਿਕਾਰਾਂ ਦੇ ਅੰਦਰ, ਸਾਨੂੰ ਕੁਝ ਵੀ ਨਹੀਂ ਦਿਸਦਾ, ਤੁਰਿਆ ਨਹੀਂ ਜਾਂਦਾ, ਤੂੰ ਆਪਣਾ ਪੱਲਾ ਫੜਾ ਤੇ ਸਾਨੂੰ ਸੰਸਾਰ ਸਾਗਰ ਤੋਂ ਪਾਰ ਕਰ ਦੇ।